ਓਏ, ਖਤਰੇ ਦੀ ਘੰਟੀ ਕੌਣ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਮੰਨੇ ਪਰਮੰਨੇ ਐਕਟਰ ਗੁੱਗੂ ਗਿੱਲ ਬਾਰੇ। ਚਾਹੇ ਉਹਨਾਂ ਦੇ ਤੁਰਨ ਦਾ ਸਟਾਈਲ ਹੋਵੇ ਜਾਂ ਫਿਰ ਡਾਇਲੌਗ ਬੋਲਣ ਦਾ ਸਟਾਈਲ, ਲੋਕ ਉਹਨਾਂ ਦੇ ਦੋਵੇਂ ਸਟਾਈਲ ਪਸੰਦ ਕਰਦੇ ਨੇ। ਅੱਜ ਆਪਾਂ ਉਹਨਾਂ ਦੇ ਜੀਵਨ ਬਾਰੇ, ਪਰਿਵਾਰ ਬਾਰੇ, ਉਹਨਾਂ ਦੇ ਸ਼ੌਂਕ ਬਾਰੇ ਤੇ ਉਹਨਾਂ ਦੀ ਪਰਸਨਲ ਲਾਈਫ ਬਾਰੇ ਗੱਲ ਕਰਾਂਗੇ। ਸੋ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਸੋ ਸਭ ਤੋਂ ਪਹਿਲਾਂ ਗੁੱਗੂ ਗਿੱਲ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਸੱਠ ਨੂੰ ਜ਼ਿਲ੍ਹਾ ਮੁਕਤਸਰ ਦੇ ਪਿੰਡ ਮਾਣੀ ਖੇੜਾ ਵਿੱਚ ਪਿਤਾ ਸਰਦਾਰ ਸੁਰਜੀਤ ਸਿੰਘ ਗਿੱਲ ਦੇ ਘਰ ਹੋਇਆ। ਪਰਿਵਾਰ ਵਾਲਿਆਂ ਨੇ ਉਹਨਾਂ ਦਾ ਅਸਲ ਨਾਂ ਰੱਖਿਆ ਸੀ ਕੁਲਵਿੰਦਰ ਸਿੰਘ ਗਿੱਲ। ਗੁੱਗੂ ਗਿੱਲ ਦੇ ਪਿਤਾ, ਭਰਾ ਤੇ ਦਾਦਾ ਪਿੰਡ ਦੇ ਸਰਪੰਚ ਰਹਿ ਚੁੱਕੇ ਨੇ। ਜੇ ਉਹਨਾਂ ਦੇ ਵਿਆਹ ਬਾਰੇ ਗੱਲ ਕਰੀਏ ਤਾਂ ਉਹਨਾਂ ਦਾ ਵਿਆਹ ਸੁਖਵਿੰਦਰ ਕੌਰ ਨਾਲ ਹੋਇਆ। ਵਿਆਹ ਤੋਂ ਬਾਅਦ ਉਹਨਾਂ ਦੇ ਦੋ ਪੁੱਤਰ ਹੋਏ, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਗੁਰ ਅੰਮ੍ਰਿਤ ਸਿੰਘ ਗਿੱਲ ਤੇ ਦੂਜੇ ਦਾ ਨਾਂ ਗੁਰਜੋਤ ਸਿੰਘ ਗਿੱਲ ਹੈ। ਤੁਹਾਨੂੰ ਦੱਸ ਦਈਏ ਕਿ ਗੁੱਗੂ ਗਿੱਲ ਦੇ ਬੇਟੇ ਗੁਰ ਅੰਮ੍ਰਿਤ ਸਿੰਘ ਗਿੱਲ ਸਿਰਫ ਬਾਈ ਸਾਲਾਂ ਦੀ ਛੋਟੀ ਉਮਰ 'ਚ ਹੀ ਪਿੰਡ ਦੇ ਸਰਪੰਚ ਵੀ ਰਹਿ ਚੁੱਕੇ ਨੇ। ਹੁਣ ਜੇਕਰ ਉਹਨਾਂ ਦੇ ਸ਼ੌਂਕ ਬਾਰੇ ਗੱਲ ਕਰੀਏ ਤਾਂ ਉਹਨਾਂ ਨੂੰ ਲੜਾਕੂ ਕੁੱਤਿਆਂ ਦੇ ਨਾਲ ਨਾਲ ਘੋੜੀਆਂ, ਘੋੜੇ, ਕਬੂਤਰ ਪਾਲਣ ਦਾ ਵੀ ਬਹੁਤ ਸ਼ੌਂਕ ਹੈ। ਇਸੇ ਕਰਕੇ ਉਹ ਆਪਣਾ ਵਿਹਲਾ ਟਾਈਮ ਆਪਣੇ ਪਿੰਡ ਬਣੇ ਫਾਰਮ ਹਾਊਸ ਵਿੱਚ ਹੀ ਗੁਜ਼ਾਰਦੇ ਨੇ। ਉਹਨਾਂ ਨੂੰ ਹਥਿਆਰਾਂ ਦਾ ਵੀ ਬਹੁਤ ਸ਼ੌਂਕ ਹੈ। ਉਹਨਾਂ ਕੋਲ ਛੇ ਬੰਦੂਕਾਂ ਤੇ ਚਾਰ ਪਿਸਟਲਾਂ ਪਈਆਂ ਨੇ। ਉਹਨਾਂ ਕੋਲ ਹਥਿਆਰਾਂ ਦਾ ਸਟੇਟ ਲਾਇਸੈਂਸ ਹੋਣ ਦੇ ਨਾਲ ਨਾਲ ਆਲ ਇੰਡੀਆ ਲਾਇਸੈਂਸ ਵੀ ਹੈਗਾ ਹੈ। ਉਹ ਆਪਣੀ ਫਿਟਨੈਸ ਦੇ ਲਈ ਜਿੰਮ ਵੀ ਕਰਦੇ ਨੇ। ਬੇਸ਼ੱਕ ਗੁੱਗੂ ਗਿੱਲ ਅੱਜ ਬਹੁਤ ਵੱਡੇ ਸੁਪਰਸਟਾਰ ਬਣ ਚੁੱਕੇ ਨੇ, ਪਰ ਉਹਨਾਂ ਨੇ ਕਦੇ ਐਕਟਿੰਗ ਨਹੀਂ ਸਿੱਖੀ। ਜਿੱਦਾਂ ਜਿੱਦਾਂ ਉਹ ਫਿਲਮਾਂ ਵਿੱਚ ਕੰਮ ਕਰਦੇ ਗਏ, ਉਹਨਾਂ ਦਾ ਤਜਰਬਾ ਵੱਧਦਾ ਗਿਆ ਤੇ ਉਹਨਾਂ ਦੀ ਐਕਟਿੰਗ ਵਿੱਚ ਵੀ ਸੁਧਾਰ ਆਉਂਦਾ ਗਿਆ। ਜੇ ਉਹਨਾਂ ਦੇ ਫਿਲਮੀ ਕੈਰੀਅਰ ਬਾਰੇ ਗੱਲ ਕਰੀਏ ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਵੀ ਇਸ ਕਿੱਤੇ ਨਾਲ ਨਹੀਂ ਜੁੜਿਆ ਸੀ ਤੇ ਨਾ ਹੀ ਉਹਨਾਂ ਨੂੰ ਪਹਿਲਾਂ ਐਕਟਿੰਗ ਵਗੈਰਾ ਦਾ ਕੋਈ ਸ਼ੌਂਕ ਸੀ, ਪਰ ਉਹ ਸਕੂਲ ਦੇ ਵਿੱਚ ਗੀਤ ਵਗੈਰਾ ਜ਼ਰੂਰ ਗਾ ਲੈਂਦੇ ਸੀ। ਗੁੱਗੂ ਗਿੱਲ ਦੇ ਵੱਡੇ ਭਰਾ ਭੁਪਿੰਦਰ ਸਿੰਘ ਗਿੱਲ, ਜੋ ਕਿ ਪਹਿਲਾਂ ਪਿੰਡ ਦੇ ਸਰਪੰਚ ਵੀ ਰਹਿ ਚੁੱਕੇ ਨੇ, ਉਹਨਾਂ ਦਾ ਇੱਕ ਦੋਸਤ ਸੀ ਜਿਸ ਦਾ ਨਾਂ ਸੀ ਬਲਦੇਵ ਸਿੰਘ ਖੋਸਾ। ਬਲਦੇਵ ਸਿੰਘ ਪੁੱਤ ਜੱਟਾਂ ਦੇ ਪੰਜਾਬੀ ਫਿਲਮ ਦੇ ਹੀਰੋ ਸੀ ਤੇ ਇਸ ਫਿਲਮ ਦੀ ਸ਼ੂਟਿੰਗ ਗੁੱਗੂ ਗਿੱਲ ਦੇ ਪਿੰਡ ਮਾਣੀ ਖੇੜਾ ਵਿੱਚ ਕੀਤੀ ਗਈ। ਜਿੱਦਾਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਗੁੱਗੂ ਗਿੱਲ ਨੂੰ ਲੜਾਕੂ ਕੁੱਤੇ ਪਾਲਣ ਦਾ ਬਹੁਤ ਸ਼ੌਂਕ ਹੈ, ਤਾਂ ਫਿਰ ਜਦੋਂ ਉਹ ਫਿਲਮ ਸ਼ੂਟ ਹੋ ਰਹੀ ਸੀ ਤਾਂ ਗੁੱਗੂ ਗਿੱਲ ਨੇ ਬਲਦੇਵ ਖੋਸਾ ਨੂੰ ਕਿਹਾ ਕਿ ਇਸ ਫਿਲਮ ਵਿੱਚ ਮੇਰੇ ਕੁੱਤਿਆਂ ਦਾ ਵੀ ਇੱਕ ਸੀਨ ਜ਼ਰੂਰ ਲਿਆ ਜਾਵੇ, ਜਿਸ ਵਿੱਚ ਕੁੱਤਿਆਂ ਦੀ ਲੜਾਈ ਦਿਖਾਈ ਜਾਵੇ। ਸੋ ਉਸ ਫਿਲਮ ਵਿੱਚ ਕੁੱਤਿਆਂ ਦੀ ਲੜਾਈ ਦੇ ਸੀਨ ਦੇ ਨਾਲ ਨਾਲ ਗੁੱਗੂ ਗਿੱਲ ਨੂੰ ਇੱਕ ਡਾਇਲੌਗ ਬੋਲਣ ਲਈ ਵੀ ਕਿਹਾ ਗਿਆ, ਜੋ ਕਿ ਉਹਨਾਂ ਨੇ ਕੁੱਤਿਆਂ ਦੀ ਲੜਾਈ ਜਿੱਤਣ ਤੋਂ ਬਾਅਦ ਵਿਲੀਅਨ ਨੂੰ ਬੋਲਣਾ ਸੀ। ਪੁੱਤ ਜੱਟਾਂ ਦੇ ਪੰਜਾਬੀ ਫਿਲਮ ਦੇ ਵਿੱਚ ਉਹਨਾਂ ਦਾ ਇਹ ਛੋਟਾ ਜਿਹਾ ਡਾਇਲੌਗ ਲੋਕਾਂ ਨੇ ਬਹੁਤ ਪਸੰਦ ਕੀਤਾ। ਉਸ ਸਮੇਂ ਗੁੱਗੂ ਗਿੱਲ ਦੀ ਉਮਰ ਤਕਰੀਬਨ ਵੀਹ ਸਾਲ ਦੇ ਕਰੀਬ ਸੀ। ਸੋ ਉਹਨਾਂ ਨੇ ਸਾਲ ਉੱਨੀ ਸੌ ਤਿਰਾਸੀ ਵਿੱਚ ਪੁੱਤ ਜੱਟਾਂ ਦੇ ਪੰਜਾਬੀ ਫਿਲਮ ਨਾਲ ਸ਼ੁਰੂਆਤ ਕੀਤੀ। ਇਸ ਤੋਂ ਬਾਅਦ ਸੰਨ ਉੱਨੀ ਸੌ ਛਿਆਸੀ ਵਿੱਚ ਗੱਭਰੂ ਪੰਜਾਬ ਦਾ ਪੰਜਾਬੀ ਫਿਲਮ ਬਣੀ, ਜਿਸ ਵਿੱਚ ਗੁਰਦਾਸ ਮਾਨ ਹੀਰੋ ਸੀ ਤੇ ਇਸ ਫਿਲਮ ਵਿੱਚ ਗੁੱਗੂ ਗਿੱਲ ਨੇ ਵਿਲੀਅਨ ਦਾ ਰੋਲ ਕੀਤਾ।
ਇਸ ਫਿਲਮ ਵਿੱਚ ਵੀ ਉਹਨਾਂ ਦੀ ਐਕਟਿੰਗ ਨੂੰ ਕਾਫੀ ਪਸੰਦ ਕੀਤਾ ਗਿਆ ਤੇ ਗੁੱਗੂ ਗਿੱਲ ਨੂੰ ਬੈਸਟ ਵਿਲਨ ਦਾ ਅਵਾਰਡ ਵੀ ਮਿਲਿਆ, ਜਿਸ ਤੋਂ ਬਾਅਦ ਹਰੇਕ ਪੰਜਾਬੀ ਫਿਲਮ ਦੇ ਵਿੱਚ ਗੁੱਗੂ ਗਿੱਲ ਨਜ਼ਰ ਆਉਣ ਲੱਗ ਪਏ ਤੇ ਉਹਨਾਂ ਨੇ ਇੱਕ ਤੋਂ ਬਾਅਦ ਇੱਕ ਸੁਪਰਹਿੱਟ ਪੰਜਾਬੀ ਫਿਲਮ ਵਿੱਚ ਕੰਮ ਕੀਤਾ, ਜਿੱਦਾਂ ਕਿ ਕੁਰਬਾਨੀ ਜੱਟ ਦੀ, ਅਣਖ ਜੱਟਾਂ ਦੀ, ਜੱਟ ਜਿਉਣਾ ਮੋੜ, ਜੈਲਦਾਰ, ਜੱਟ ਤੇ ਜ਼ਮੀਨ, ਬਾਗੀ ਸੂਰਮੇ, ਮਿਰਜ਼ਾ ਜੱਟ, ਲਲਕਾਰਾ ਜੱਟੀ ਦਾ, ਜੰਗ ਦਾ ਮੈਦਾਨ, ਜੱਟ ਬੁਆਏਜ਼ ਪੁੱਤ ਜੱਟਾਂ ਦੇ ਤੇ ਸੂਬੇਦਾਰ ਜੋਗਿੰਦਰ ਸਿੰਘ ਵਰਗੀਆਂ ਪੰਜਾਬੀ ਫਿਲਮਾਂ ਵਿੱਚ ਉਹ ਆਪਣੀ ਐਕਟਿੰਗ ਦੇ ਜੋਹਰ ਦਿਖਾ ਚੁੱਕੇ ਨੇ। ਹੁਣ ਤੱਕ ਉਹਨਾਂ ਨੇ ਸੱਤਰ ਤੋਂ ਵੀ ਜ਼ਿਆਦਾ ਪੰਜਾਬੀ ਫਿਲਮਾਂ ਵਿੱਚ ਕੰਮ ਕੀਤਾ। ਇਸ ਤੋਂ ਇਲਾਵਾ ਉਹ ਪੰਜਾਬੀ ਐਕਟਰਸ ਦਲਜੀਤ ਕੌਰ, ਉਪਾਸਨਾ ਸਿੰਘ, ਪ੍ਰੀਤੀ ਸਪਰੂ, ਮਨਜੀਤ ਕੁੱਲਰ ਤੇ ਰਵਿੰਦਰ ਮਾਨ ਨਾਲ ਪੰਜਾਬੀ ਫਿਲਮਾਂ ਵਿੱਚ ਕੰਮ ਕਰ ਚੁੱਕੇ ਨੇ। ਗੁੱਗੂ ਗਿੱਲ ਆਪਣੇ ਫਾਈਟਰ ਕੁੱਤਿਆਂ ਦੇ ਸ਼ੌਂਕ ਕਰਕੇ ਹੀ ਫਿਲਮਾਂ ਵੱਲ ਆਏ। ਉਹਨਾਂ ਨੂੰ ਹਿੱਟ ਫਿਲਮਾਂ ਤੇ ਵਧੀਆ ਐਕਟਿੰਗ ਕਰਕੇ ਕਈ ਅਵਾਰਡਸ ਵੀ ਮਿਲੇ, ਜਿੱਦਾਂ ਕਿ ਉੱਨੀ ਸੌ ਛਿਆਸੀ ਵਿੱਚ ਬੈਸਟ ਵਿਲਨ ਅਵਾਰਡ, ਸਾਲ ਉੱਨੀ ਸੌ ਬਾਨਵੇਂ ਵਿੱਚ ਬੈਸਟ ਐਕਟਰ ਅਵਾਰਡ ਤੇ ਸਾਲ ਦੋ ਹਜ਼ਾਰ ਤੇਰਾਂ ਵਿੱਚ ਲਾਈਫ ਟਾਈਮ ਅਚੀਵਮੈਂਟ ਅਵਾਰਡ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸੰਨ ਉੱਨੀ ਸੌ ਨੱਬੇ ਦੇ ਦਹਾਕੇ ਤੋਂ ਗੁੱਗੂ ਗਿੱਲ ਤੇ ਯੁਵਰਾਜ ਸਿੰਘ ਇਕੱਠੇ ਕੰਮ ਕਰਦੇ ਆ ਰਹੇ ਸੀ ਤੇ ਉਹਨਾਂ ਦੋਵਾਂ ਦੀ ਜੋੜੀ ਤੇ ਯਾਰੀ ਦੋਸਤੀ ਦੇ ਚਾਰੇ ਪਾਸੇ ਚਰਚੇ ਸੀ। ਜਿਸ ਫਿਲਮ ਵਿੱਚ ਇਹ ਦੋਵੇਂ ਕੰਮ ਕਰਦੇ, ਉਹ ਫਿਲਮ ਹਿੱਟ ਹੋ ਜਾਂਦੀ। ਪਰ ਸੰਨ ਉੱਨੀ ਸੌ ਤਰਾਨਵੇਂ ਵਿੱਚ ਲਲਕਾਰਾ ਜੱਟੀ ਦਾ ਫਿਲਮ ਕਰਨ ਤੋਂ ਬਾਅਦ ਇਹ ਜੋੜੀ ਟੁੱਟ ਗਈ। ਉਹਨਾਂ ਦੀ ਯਾਰੀ ਟੁੱਟਣ ਦਾ ਕਾਰਨ ਸੀ ਲੋਕਾਂ ਦੀਆਂ ਚੁਗਲੀਆਂ। ਕੁਝ ਲੋਕ ਉਹਨਾਂ ਦੋਵਾਂ ਦੇ ਇੱਕ ਦੂਜੇ ਦੇ ਵਿਰੁੱਧ ਕੰਨ ਭਰਦੇ ਰਹਿੰਦੇ ਸੀ, ਜਿਸ ਕਰਕੇ ਉਹਨਾਂ ਦੀ ਯਾਰੀ ਵਿੱਚ ਦਰਾਰ ਪਈ। ਪਰ ਫਿਰ ਵੀ ਇਹ ਦੋਵੇਂ ਅੱਜ ਵੀ ਇੱਕ ਦੂਜੇ ਨੂੰ ਦਿਲ ਤੋਂ ਪਿਆਰ ਕਰਦੇ ਨੇ। ਉਹਨਾਂ ਦੋਵਾਂ ਨੇ ਪੰਦਰਾਂ ਸਾਲ ਬਾਅਦ ਦੁਬਾਰਾ ਫਿਰ ਸਿਕੰਦਰਾ ਫਿਲਮ ਵਿੱਚ ਇਕੱਠਿਆਂ ਕੰਮ ਕੀਤਾ। ਇਸ ਤੋਂ ਇਲਾਵਾ ਇਹਨਾਂ ਦੋਵਾਂ ਨੇ ਲਵ you baby film ਵਿੱਚ ਵੀ ਕੰਮ ਕੀਤਾ। ਤੁਹਾਨੂੰ ਦੱਸ ਦਈਏ ਕਿ ਗੁੱਗੂ ਗਿੱਲ ਦੀ ਜੱਟ ਜਿਉਣਾ ਮੋੜ ਫਿਲਮ ਉਹਨਾਂ ਦੇ ਵੱਡੇ ਭਰਾ ਭੁਪਿੰਦਰ ਗਿੱਲ ਨੇ ਹੀ ਪ੍ਰੋਡਿਊਸ ਕੀਤੀ ਸੀ। ਪੰਜਾਬੀ ਫਿਲਮਾਂ ਤੋਂ ਇਲਾਵਾ ਉਹਨਾਂ ਨੇ ਸਾਲ ਉੱਨੀ ਸੌ ਛਿਆਨਵੇਂ ਵਿੱਚ ਬਾਲੀਵੁੱਡ ਫਿਲਮ ਸਮਗਲਰ ਵਿੱਚ ਵੀ ਕੰਮ ਕੀਤਾ। ਸੋ ਐਦਾਂ ਗੁੱਗੂ ਗਿੱਲ ਸਾਹਿਬ ਦਾ ਪੰਜਾਬੀ ਫਿਲਮ ਜਗਤ ਵਿੱਚ ਇੱਕ ਵੱਖਰਾ ਹੀ ਨਾਂ ਹੈ ਤੇ ਉਹਨਾਂ ਦਾ ਲਾਈਫ ਸਟਾਈਲ ਵੀ ਵੱਖਰਾ ਹੀ ਹੈ। ਸੋ ਤੁਹਾਨੂੰ ਉਹਨਾਂ ਦੀ ਬਾਇਓਗ੍ਰਾਫੀ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ।